ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜ ਰਹੀਆਂ, ਉਹ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ, ਅਸੀਂ ਡੇਲੀ ਰੋਜ਼ ਅਪਲੋਡ ਕਰਦੇ ਹਾਂ ਵੀਡੀਓ ਸਵੇਰ, ਤੇ ਸਾਡੀ ਜਿਹੜੀ ਤੁਸੀਂ ਵੀਡੀਓ ਤੁਹਾਡੀ ਸਕਿਪ ਨਾ ਹੋਵੇ, ਜਿਹੜੀ ਅਸੀਂ ਡੇਲੀ ਵੀਡੀਓ ਪਾਉਣੇ ਆ, ਤੁਹਾਨੂੰ ਉਹ ਵੀਡੀਓ ਜਿਹੜੀ ਹੈ ਸਾਡੀ ਮਿਲ ਸਕੇ ਜੀ। ਅੱਜ ਜਿਹੜੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ, ਉਹ ਲੈ ਕੇ ਆਏ ਹਾਂ ਔਰਗੈਂਜ਼ਾ ਤੇ ਪਿਓਰ ਕਰੇਵ ਦੇ ਵਿੱਚ ਸ਼ਰਟ ਪੀਸ। ਠੀਕ ਹੈ ਜੀ, ਬੜੇ ਸੋਹਣੇ ਜਿਹੇ fancy party wear shirt piece ਰਹਿਣਗੇ, ਪਿਓਰ ਔਰਗੈਂਜ਼ਾ ਤੇ ਪਿਓਰ ਕਰੇਵ ਦੇ ਵਿੱਚ ਸ਼ਰਟ ਪੀਸ ਰਹਿਣਗੇ, ਬੜੇ ਸੋਹਣੇ ਜਿਹੇ ਪਾਰਟੀ ਵੀਅਰ, ਬਿਲਕੁਲ ਫਰੈਸ਼ ਪੀਸ ਰਹਿਣਗੇ। ਫਸਟ ਪੀਸ ਦੇਖੋ ਜੀ, ਤੁਹਾਨੂੰ ਦਿਖਾਉਣ ਲੱਗੇ ਆ ਜੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪਿਓਰ ਔਰਗੈਂਜ਼ਾ ਜੀ। ਠੀਕ ਹੈ ਜੀ, ਬਿਲਕੁਲ ਪਿਓਰ ਔਰਗੈਂਜ਼ਾ, ਸੌਫਟ ਵਾਲੀ ਜਿਹੜੀ ਹੁੰਦੀ ਹੈ ਨਾ ਪਿਓਰ ਔਰਗੈਂਜ਼ਾ, ਉਹ ਵਾਲੀ ਔਰਗੈਂਜ਼ਾ। ਠੀਕ ਹੈ ਜੀ, ਪੂਰੀਆਂ ਜਿਹੜੇ ਫਲਾਵਰ ਬਣੇ ਹੋਏ ਆ, ਪੂਰੀ ਫਲਾਵਰ ਦੇ ਉੱਪਰ ਆਰੀ ਵਰਕ ਹੋਇਆ। ਠੀਕ ਹੈ ਜੀ, ਹੈਂਡ ਵਰਕ ਟੱਚ ਵੀ ਹੈ, ਵੇਖੋ ਵਿੱਚ ਸਿੱਪੀ ਵੀ ਲੱਗੀ ਹੋਈ ਹੈ। ਐਦਾਂ ਪੂਰੇ ਫਲਾਵਰ ਦੇ ਉੱਪਰ ਆਰੀ ਵਰਕ ਹੋਇਆ, ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਸ਼ਰਟ ਪੀਸ। ਠੀਕ ਹੈ ਜੀ, ਨੀਚੇ ਦੇਖੋ ਇਹ ਵਾਲਾ ਘੇਰਾ ਰੈਡੀ ਹੋਇਆ, ਐਦਾਂ ਇਹ ਵਾਲਾ ਘੇਰਾ ਰੈਡੀ ਹੋਇਆ ਹੋਇਆ ਤੇ ਪੂਰੀ ਸ਼ਰਟ ਦੇ ਵਿੱਚ ਨਾ ਐਦਾਂ ਫਲਾਵਰ ਬਣੇ ਹੋਏ ਆ, ਫਲਾਵਰਾਂ ਨੂੰ ਨਾ ਆਰੀ ਵਰਕ ਕੀਤਾ ਹੋਇਆ, ਪੂਰੀ ਆਊਟਲਾਈਨਿੰਗ ਦਿੱਤੀ ਹੋਈ ਹੈ, ਫਿਨਿਸ਼ਿੰਗ ਦਿੱਤੀ ਗਈ ਫਲਾਵਰਾਂ ਨੂੰ। ਬੜਾ ਸੋਹਣਾ ਜਿਹਾ ਔਰਗੈਂਜ਼ਾ ਦੇ ਵਿੱਚ ਇਹ ਵਾਲਾ ਸ਼ਰਟ ਪੀਸ ਰਹਿਣ ਵਾਲਾ, ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਸ਼ਰਟ ਪੀਸ, ਬਿਲਕੁਲ ਪਿਓਰ ਔਰਗੈਂਜ਼ਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 700, 700 ਰੁਪਏ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਪਿਓਰ ਔਰਗੈਂਜ਼ਾ ਦੀ ਪੂਰੀ ਆਰੀ ਵਰਕ ਦੇ ਨਾਲ ਹੈ, ਟੱਚ ਹੈ ਜੀ, ਤੇ ਤੁਸੀਂ ਸਾਡੇ ਕੋਲੋਂ ਬਿਲਕੁਲ 700 ਰੁਪਏ ਦੇ ਵਿੱਚ ਇਹ ਵਾਲੀ ਸ਼ਰਟ ਪੀਸ ਬਾਏ ਕਰ ਸਕਦੇ ਹੋ। ਠੀਕ ਹੈ, ਅਸੀਂ ਤੁਹਾਨੂੰ ਨਾਲ ਲਗਾ ਕੇ ਦਿਖਾਵਾਂਗੇ ਕਿਸ ਤਰ੍ਹਾਂ ਦੀ ਲੁੱਕ ਆਉਣੀ ਹੈ ਸ਼ਰਟ ਦੀ। ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਠੀਕ ਹੈ, ਦੇਖੋ ਤੁਸੀਂ ਐਦਾਂ ਹੀ ਸ਼ਰਟ ਰਹੂਗੀ। ਸਾਰੇ ਸ਼ਰਟ ਪੀਸ ਅਸੀਂ ਬੜੇ ਸੋਹਣੇ ਜਿਹੇ ਤੁਹਾਡੇ ਵਾਸਤੇ ਲੈ ਕੇ ਆਏ ਆ। ਦੇਖੋ ਜੀ, ਇਹ ਵਾਲੀ ਰਹਿਣੀ ਐਦਾਂ ਸ਼ਰਟ। ਠੀਕ ਹੈ, ਐਦਾਂ ਸ਼ਰਟ ਰਹੂਗੀ ਇਹ ਐਦਾਂ, ਸਾਰੇ ਦੇ ਉੱਪਰ ਇਹਦੇ ਆਰੀ ਵਰਕ ਹੋਇਆ, ਸਾਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ ਜੀ। ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ ਐਦਾਂ ਫਲਾਵਰਾਂ ਨੂੰ। ਬੜਾ ਸੋਹਣਾ ਜਿਹਾ ਸ਼ਰਟ ਪੀਸ ਹੈ, ਪਾਰਟੀ ਵੇਅਰ ਸ਼ਰਟ ਪੀਸ ਹੈ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਆਪਣੇ ਕੋਲ ਜਿਹੜੀਆਂ ਬਾਟਮਾਂ ਹੁੰਦੀਆਂ ਐਦਾਂ ਪਈਆਂ ਹੁੰਦੀਆਂ ਜੀ ਸੂਟਾਂ ਨਾਲ ਦੀਆਂ, ਤੁਸੀਂ ਉਹਨਾਂ ਸੂਟਾਂ ਦੇ ਨਾਲ ਅਲੱਗ ਦਾ ਇਹ ਸ਼ਰਟ ਪੀਸ ਰੈਡੀ ਕਰਕੇ ਆਪਣਾ ਨਿਊ ਸੂਟ ਰੈਡੀ ਕਰ ਸਕਦੇ ਹੋ। ਬਿਲਕੁਲ 700 ਦੇ ਵਿੱਚ ਤੁਹਾਨੂੰ ਅਸੀਂ ਪਿਓਰ ਔਰਗੈਂਜ਼ਾ ਦੇ ਵਿੱਚ ਇਹ ਵਾਲਾ ਸ਼ਰਟ ਪੀਸ ਦਿੰਦੇ ਹਾਂ, ਬਿਲਕੁਲ ਪਿਓਰ ਔਰਗੈਂਜ਼ਾ, ਕੋਈ ਦੂਸਰੀ ਔਰਗੈਂਜ਼ਾ ਨਹੀਂ ਹੈਗੀ ਡੁਪਲੀਕੇਟ, ਬਿਲਕੁਲ ਪਿਓਰ ਵਾਲੀ ਹੈ ਜੀ ਇਹ। ਠੀਕ ਹੈ, 700 ਦੇ ਵਿੱਚ ਤੁਸੀਂ ਇਹ ਵਾਲਾ ਸ਼ਰਟ ਪੀਸ ਸਾਡੇ ਕੋਲੋਂ ਪੂਰੀ ਆਰੀ ਵਰਕ ਨਾਲ, ਬੜਾ ਸਰਦਾਰੀ ਜਿਹਾ ਸ਼ਰਟ ਪੀਸ ਹੈ ਜੀ, ਤੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਸ਼ਰਟ ਪੀਸ ਦੇਖੋ ਜੀ, ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ, ਬਿਲਕੁਲ ਸੌਫਟ ਵਾਲੀ ਔਰਗੈਂਜ਼ਾ, ਬਿਲਕੁਲ ਸੌਫਟ ਵਾਲੀ। ਠੀਕ ਹੈ, ਤੁਹਾਨੂੰ ਦਿਖਾ ਸਕਦੇ ਹਾਂ ਅਸੀਂ। ਦੇਖੋ ਜੀ, ਬਿਲਕੁਲ ਸੌਫਟ ਵਾਲੀ ਹੈ। ਦੇਖ ਸਕਦੇ ਹੋ ਤੁਸੀਂ ਸ਼ਰਟ ਦੀ ਲੁੱਕ ਕਿੱਦਾਂ ਦੀ ਆਉਣੀ ਹੈ। ਦੇਖੋ, ਇਹ ਵਾਲਾ ਜਿਹੜਾ ਫਲਾਵਰ ਹੈ ਸ਼ਰਟ ਦਾ ਹੈ, ਠੀਕ ਹੈ ਜੀ, ਪੂਰੇ ਘੇਰੇ ਦੇ ਉੱਪਰ ਆਉਣ ਵਾਲਾ, ਉੱਪਰ ਨੈਕ ਤੱਕ ਇਹ ਵਾਲਾ ਫਲਾਵਰ ਜਾ ਰਿਹਾ। ਇਹ ਵਾਲੀਆਂ ਆਉਣ ਵਾਲੀਆਂ ਇਹਦੀਆਂ ਬਾਜੂ। ਬੜਾ ਸੋਹਣਾ ਜਿਹਾ ਸੂਟ ਹੈ ਜੀ, ਬੜੀ ਸੋਹਣੀ ਜਿਹੀ ਸ਼ਰਟ ਪੀਸ ਹੈ। ਅਸੀਂ ਇਹ ਵੀ ਤੁਹਾਨੂੰ ਸ਼ਰਟ ਪੀਸ ਲਾ ਕੇ ਦਿਖਾਵਾਂਗੇ। ਠੀਕ ਹੈ, ਬੜੀ ਸੋਹਣੀ ਜਿਹੀ ਸ਼ਰਟ ਪੀਸ ਹੈ, ਬਿਲਕੁਲ ਪਿਓਰ ਔਰਗੈਂਜ਼ਾ ਦੀ ਸ਼ਰਟ ਪੀਸ ਹੈ ਜੀ ਇਹ। ਕਈ ਵਾਰੀ ਆਪਣੇ ਕੋਲੇ ਬਾਟਮ ਹੁੰਦੀ ਹੈ ਇੱਦਾਂ ਦੀਆਂ ਪਈਆਂ, ਤਾਂ ਅਸੀਂ ਆਪਣਾ ਨਵਾਂ ਸੂਟ ਰੈਡੀ ਕਰ ਸਕਦੇ ਹਾਂ। ਇੱਦਾਂ ਦਾ ਸ਼ਰਟ ਪੀਸ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੀ ਲੁੱਕ ਆਉਣ ਲੱਗੀ ਹੈ ਸ਼ਰਟ ਦੀ। ਇਹ ਨੀਚੇ ਘੇਰੇ ਤੇ ਫਲਾਵਰ ਆਉਣਾ, ਉੱਪਰ ਤੱਕ ਫਲਾਵਰ ਜਾ ਰਿਹਾ। ਠੀਕ ਹੈ, ਇਹ ਵਾਲੀਆਂ ਇੱਧਰ ਇਹਦੀਆਂ ਬਾਜੂ ਆਉਣੀਆਂ। ਬਹੁਤ ਸੋਹਣਾ, ਬਿਲਕੁਲ ਸੌਫਟ ਵਾਲਾ। ਦੇਖੋ, ਤੁਸੀਂ ਦੇਖ ਸਕਦੇ ਹੋ, ਆਪ ਹੀ ਦੇਖ ਸਕਦੇ ਹੋ ਤੁਸੀਂ ਇਹਨੂੰ। ਔਰਗੈਂਜ਼ਾ ਜੀ ਪਿਓਰ, ਬਿਲਕੁਲ ਪਿਓਰ ਔਰਗੈਂਜ਼ਾ। ਬੜਾ ਸੋਹਣਾ ਜਿਹਾ ਸ਼ਰਟ ਪੀਸ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, 500 ਰੁਪਇਆ ਰਹਿਣ ਵਾਲੀ ਇਹਦੀ ਪ੍ਰਾਈਸ। ਬਿਲਕੁਲ 500 ਦੇ ਵਿੱਚ ਤੁਸੀਂ ਇਹ ਵਾਲਾ ਸ਼ਰਟ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਦੇਖੋ ਜੀ, ਸ਼ਰਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਲੁੱਕ ਹੈ। ਠੀਕ ਹੈ ਜੀ, ਐਦਾਂ ਹੀ ਫਰੰਟ ਹੈ ਤੇ ਐਦਾਂ ਹੀ ਇਹਦੀ ਬੈਕ ਆਉਣੀ ਹੈ। ਤੁਹਾਨੂੰ ਬੈਕ ਵੀ ਦਿਖਾਉਣ ਲੱਗੇ ਆ। ਠੀਕ ਹੈ ਜੀ, ਐਦਾਂ ਹੀ ਇਹਦੀ ਬੈਕ ਆਉਣ ਵਾਲੀ ਹੈ। ਦੇਖੋ, ਇਹ ਵਾਲੀ ਬੈਕ ਆਉਣੀ ਹੈ। ਠੀਕ ਹੈ, ਸਿਰਫ 500 ਦੇ ਵਿੱਚ ਤੁਸੀਂ ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਇਹ ਵਾਲੀ ਸ਼ਰਟ ਸਾਡੇ ਕੋਲੋਂ ਲੈ ਸਕਦੇ ਹੋ, ਬਾਏ ਕਰ ਸਕਦੇ ਹੋ ਬਿਲਕੁਲ 500 ਦੇ ਵਿੱਚ। ਠੀਕ ਹੈ ਜੀ, ਅਗਲਾ ਸ਼ਰਟ ਪੀਸ ਤੁਹਾਨੂੰ ਦਿਖਾਉਣ ਲੱਗੇ ਆ ਜੀ।
ਇਹ ਸੂਟ
ਇਹਦਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਨੀਚੇ ਇਹਦਾ ਵੇਖੋ ਇਹਦਾ ਘੇਰਾ ਰੈਡੀ ਹੋਇਆ, ਇਹ ਵਾਲਾ ਹੋਇਆ ਇਹਦਾ ਘੇਰਾ ਰੈਡੀ। ਇਹ ਵੀ ਬਿਲਕੁਲ ਪਿਓਰ ਔਰਗੈਂਜ਼ਾ ਦਾ ਸ਼ਰਟ ਪੀਸ ਹੈ। ਜਿਹੜਾ ਵੀ ਤੁਹਾਨੂੰ ਸ਼ਰਟ ਪੀਸ ਪਸੰਦ ਆਉਂਦਾ, ਇਹ ਵਾਲੀਆਂ ਸਾਈਡ ਤੇ ਦੀਆਂ ਬਾਜ਼ੂ ਬਣੀਆਂ ਹੋਈਆਂ। ਸ਼ਰਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਉੱਪਰ ਬਾਰਡਰ ਬਣਿਆ ਹੋਇਆ।
ਅਲੱਗ ਅਲੱਗ ਪ੍ਰਾਈਸ ਹੈ।
ਦੇਖੋ ਜੀ, ਇਹ ਵਾਲਾ ਬਣਿਆ ਹੋਇਆ ਇਹਦਾ ਉੱਪਰ ਨੈਕ ਬਾਰਡਰ, ਨੈਕ ਬਣੀ ਹੋਈ ਹੈ। ਦੇਖੋ, ਬੜੀ ਪਿਆਰੀ ਜਿਹੀ ਨੈਕ ਰੈਡੀ ਹੋਈ ਹੈ। ਸਾਰੇ ਪੀਸ ਜਿਹੜੇ ਸਾਡੇ ਕੋਲੇ ਪੀਸ ਹੈ, ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਲੈ ਕੇ ਆਏ ਹਾਂ ਅਸੀਂ ਤੁਹਾਡੇ ਵਾਸਤੇ।
ਅਲੱਗ ਅਲੱਗ ਪ੍ਰਾਈਸ।
ਠੀਕ ਹੈ ਜੀ, ਸਭ ਦੀ ਅਲੱਗ-ਅਲੱਗ ਪ੍ਰਾਈਸ ਹੋਊਗੀ। ਦੇਖੋ, ਇਹ ਵੀ ਤੁਹਾਨੂੰ ਅਸੀਂ ਸ਼ਰਟ ਪੀਸ ਲਾ ਕੇ ਦਿਖਾਵਾਂਗੇ। ਬੈਕ ਫਰੰਟ ਸੇਮ ਰਹਿਣ ਵਾਲੀ ਹੈ ਜੀ ਇਹਦੀ। ਵਾਈਨ ਕਲਰ ਹੈ, ਵਾਈਨ ਕਲਰ ਹੈ ਜੀ। ਜਿਹੜੀ ਵੀ ਤੁਹਾਨੂੰ ਸ਼ਰਟ ਪੀਸ ਪਸੰਦ ਆਉਂਦੀ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਸ਼ਰਟ ਦੀ ਲੁੱਕ, ਬਿਲਕੁਲ ਪਿਓਰ ਵਾਲਾ ਸਟੱਫ ਰਹਿਣ ਵਾਲਾ। ਇਹ ਨੀਚੇ ਘੇਰਾ ਆਉਣਾ, ਉੱਪਰ ਤੱਕ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸੈਲਫ ਪ੍ਰਿੰਟ ਬਣਿਆ ਹੋਇਆ ਸ਼ਰਟ ਦੇ ਵਿੱਚ। ਦੇਖੋ, ਇਦਾਂ ਇਹਦੇ ਵਿੱਚ ਸੈਲਫ ਪ੍ਰਿੰਟ ਬਣਿਆ ਹੋਇਆ ਸ਼ਰਟ ਦਾ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਉੱਪਰ ਇਹਦੀ ਨੈਕ ਬਣੀ ਹੋਈ ਹੈ, ਨੈਕ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਨੈਕ ਆਉਣ ਵਾਲੀ ਹੈ।
ਠੀਕ ਹੈ ਜੀ। ਦੇਖੋ, ਜਦੋਂ ਇਹਦੇ ਨੀਚੇ ਲਾਈਨਿੰਗ ਲੱਗ ਜੂਗੀ ਤਾਂ ਇਹਦੀ ਜਿਹੜੀ ਕਲਰ ਹੈ ਉਹ ਜ਼ਿਆਦਾ ਉੱਭਰ ਕੇ ਬਾਹਰ ਆਊਗਾ। ਥੋੜਾ ਲਾਈਟ ਦਿਖ ਰਿਹਾ, ਪਰ ਪਿਓਰ ਔਰਗੈਂਜਾ ਤੁਸੀਂ ਦੇਖ ਸਕਦੇ ਹੋ, ਟਰਾਂਸਪੇਰੈਂਸ ਹੁੰਦਾ ਜੀ। ਇਦਾਂ ਇਹ ਲਾਈਨਿੰਗ ਲੱਗੂਗੀ ਤਾਂ ਇਹਦਾ ਜਿਹੜਾ ਪ੍ਰਿੰਟ ਆ ਉਹ ਜ਼ਿਆਦਾ ਉੱਭਰ ਕੇ ਸਾਹਮਣੇ ਆਉਣ ਵਾਲਾ, ਠੀਕ ਹੈ। ਸੈਲਫ ਪ੍ਰਿੰਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਇਦਾਂ ਇਹਦੇ ਵਿੱਚ ਸੈਲਫ ਪ੍ਰਿੰਟ ਬਣਿਆ। ਬੜੀ ਬਿਲਕੁਲ ਪਿਓਰ ਔਰਗੈਂਜਾ ਦੀ ਸ਼ਰਟ ਹੈ ਜੀ ਸਾਡੇ ਕੋਲ, ਤੁਸੀਂ ਬਾਏ ਕਰ ਸਕਦੇ ਹੋ। ਗਰਲਿਸ਼ ਲੁੱਕ ਦੇ ਵਿੱਚ ਇਹ ਸ਼ਰਟ ਰਹਿਣ ਵਾਲੀ ਹੈ। 500 ਰੁਪਇਆ ਰਹਿਣ ਵਾਲਾ ਇਹਦਾ ਵੀ ਪ੍ਰਾਈਸ, ਠੀਕ ਹੈ ਜੀ। 500 ਰੁਪਇਆ ਦਾ ਪ੍ਰਾਈਸ ਰਹਿਣ ਵਾਲਾ, ਠੀਕ ਹੈ ਜੀ। ਅਗਲਾ ਸ਼ਰਟ ਪੀਸ ਦੇਖੋ ਜੀ, ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ ਹੈ। ਦੇਖੋ ਜੀ, ਅਸੀਂ ਇਹ ਵਾਲਾ ਤੁਹਾਨੂੰ ਸ਼ਰਟ ਪੀਸ ਦਿਖਾਇਆ ਸੀ ਪਿਓਰ ਔਰਗੈਂਜ਼ਾ ਦਾ, ਜਿਹਦੇ ਉੱਪਰ ਆਰੀ ਵਰਕ ਹੋਇਆ, ਪੂਰੇ ਫਲਾਵਰ ਉੱਪਰ ਵਰਕ ਹੋਇਆ। ਇਹਦੀ 700 ਰੁਪਇਆ ਪ੍ਰਾਈਸ ਹੈ ਜੀ, ਠੀਕ ਹੈ ਜੀ। ਇਹਦੀ 700 ਰੁਪਇਆ ਪ੍ਰਾਈਸ ਰਹਿਣ ਵਾਲੀ ਹੈ। ਦੇਖ ਸਕਦੇ ਹੋ ਤੁਸੀਂ, ਹੈਂਡ ਵਰਕ ਟੱਚ ਹੈ ਜੀ ਸਾਰੀ ਸ਼ਰਟ, ਸਾਰੀ ਸ਼ਰਟ ਹੈਂਡ ਵਰਕ ਟੱਚ ਹੈ। ਬੜਾ ਸੋਬਰ ਸ਼ਰਟ ਰਹਿਣ ਵਾਲੀ ਹੈ, ਬਹੁਤ ਪਿਆਰੀ ਸ਼ਰਟ ਰੈਡੀ ਹੋਣੀ ਹੈ ਬਣ ਕੇ, ਫਲਾਵਰ ਵਾਲੀ, ਉੱਪਰ ਆਰੀ ਵਰਕ ਨਾਲ ਟੱਚ ਹੈ, ਠੀਕ ਹੈ। ਇਹਦੀ ਪ੍ਰਾਈਸ ਰਹਿਣ ਵਾਲੀ 700, ਬਿਲਕੁਲ ਪਿਓਰ ਔਰਗੈਂਜ਼ਾ। ਇਹ ਵਾਲੀ ਦੇਖੋ ਜੀ, ਇਹ ਵਾਲੀ ਸ਼ਰਟ ਦੇਖੋ, ਇਹਦੇ ਨੀਚੇ ਦੇਖੋ ਕਿੰਨਾ ਸੋਹਣਾ ਰੈਡੀ ਹੋਇਆ ਘੇਰਾ, ਹੈਂਡ ਵਰਕ ਟੱਚ ਹੈ ਜੀ। ਘੇਰਾ ਇਹਦਾ ਹੈਂਡ ਵਰਕ ਟੱਚ ਹੈ, ਦੇਖ ਸਕਦੇ ਹੋ ਤੁਸੀਂ, ਬੜਾ ਸੋਹਣਾ ਜਿਹਾ ਰੈਡੀ ਹੋਇਆ ਇਸ ਸ਼ਰਟ ਦਾ ਘੇਰਾ। ਇਹ ਵੀ ਪਿਓਰ ਔਰਗੈਂਜ਼ਾ ਦੀ ਸ਼ਰਟ ਹੈ ਜੀ, ਠੀਕ ਹੈ ਜੀ। ਉੱਪਰ ਤੱਕ ਤੁਹਾਨੂੰ ਇਹਦੀ ਲੁੱਕ ਦਿਖਾ ਰਹੇ ਹਾਂ। ਉੱਪਰ ਨੈਕ ਪੱਟੀ ਬਣੀ ਹੋਈ ਹੈ, ਦੇਖ ਸਕਦੇ ਹੋ। ਇਹ ਵਾਲੀ ਇਹਦੀ ਨੈਕ ਪੱਟੀ ਬਣੀ ਹੋਈ ਹੈ, ਨਜ਼ਦੀਕ ਤੋਂ ਦਿਖਾ ਸਕਦੇ ਹਾਂ ਤੁਹਾਨੂੰ, ਠੀਕ ਹੈ ਜੀ। ਹੈਂਡ ਵਰਕ ਟੱਚ ਹੈ। ਲੁੱਕ ਦਿਖਾਵਾਂਗੇ ਤੁਹਾਨੂੰ ਕਿੱਦਾਂ ਆਉਣੀ ਸ਼ਰਟ ਦੀ। ਬੈਕ ਫਰੰਟ ਰਹਿਣ ਵਾਲਾ ਸੇਮ ਇਹੀ ਪ੍ਰਿੰਟ ਰਹੂਗਾ ਇਹਦਾ ਬੈਕ ਤੇ ਜੀ, ਠੀਕ ਹੈ ਜੀ। ਸੇਮ ਪ੍ਰਿੰਟ ਰਹਿਣ ਵਾਲਾ ਬੈਕ ਤੇ ਵੀ, ਇਹ ਫਰੰਟ ਤੇ ਰਹਿਣ ਵਾਲਾ। ਬੜੀ ਸੋਹਣੀ ਜੀ ਸ਼ਰਟ ਹੈ ਜੀ, ਬੜੀ ਪਿਆਰੀ ਜੀ ਸ਼ਰਟ ਰੈਡੀ ਹੋਣੀ ਹੈ। ਦੇਖੋ, ਤੁਹਾਡਾ ਪਾਰਟੀ ਵੇਅਰ ਸੂਟ ਰੈਡੀ ਹੋ ਜਾਣਾ ਬਣ ਕੇ। ਜੇਕਰ ਤੁਸੀਂ ਤੁਹਾਡੇ ਕੋਲੋਂ ਐਦਾਂ ਦੀਆਂ ਬਾਟਮ ਪਈ ਹੈ ਤਾਂ ਬਾਟਮ ਦੇ ਨਾਲ ਤੁਸੀਂ ਐਦਾਂ ਦਾ ਸੂਟ ਰੈਡੀ ਕਰੋਗੇ ਔਰਗੈਂਜ਼ਾ ਦਾ, ਤਾਂ ਤੁਹਾਡਾ ਨਿਊ ਸੂਟ ਰੈਡੀ ਹੋ ਜਾਣਾ ਬਣ ਕੇ। ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਤੁਹਾਨੂੰ ਲਾ ਕੇ ਦਿਖਾਵਾਂਗੇ ਅਸੀਂ, ਲੁੱਕ ਦਿਖਾਵਾਂਗੇ ਕਿੱਦਾਂ ਆਉਣ ਵਾਲੀ ਹੈ ਸ਼ਰਟ ਦੀ। ਉੱਪਰ ਨੈਕ ਪੱਟੀ ਵੀ ਬਣੀ ਹੋਈ ਹੈ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਤੁਸੀਂ ਇਹਦਾ ਘੇਰਾ ਕਿੰਨਾ ਸੋਹਣਾ ਰੈਡੀ ਹੈ। ਦੇਖੋ ਜੀ, ਬਹੁਤ ਪਿਆਰਾ ਘੇਰਾ ਇਹਦਾ ਰੈਡੀ ਹੈ। ਦੇਖੋ ਜੀ, ਇਹ ਵਾਲਾ ਆਉਣਾ ਇਹਦਾ ਘੇਰਾ। ਦੇਖੋ, ਇਹ ਵਾਲਾ ਇਹਦਾ ਘੇਰਾ ਆਉਣਾ ਜੀ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ, ਪਾਰਟੀ ਵੇਅਰ ਸੂਟ ਰੈਡੀ ਹੋਣਾ ਤੁਹਾਡਾ ਬਣ ਕੇ। ਬੜੀਆਂ ਪਿਆਰੀਆਂ ਜਿਹੀਆਂ ਸ਼ਰਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਠੀਕ ਹੈ ਜੀ। ਪ੍ਰਾਈਸ ਅਸੀਂ ਦੇ ਰਹੇ ਹਾਂ ਸਿਰਫ ਕੱਟ ਪੀਸਾਂ। ਦੇਖੋ, ਇਹ ਉੱਪਰ ਨੈਕ ਪੱਟੀ ਬਣੀ ਹੋਈ ਹੈ, ਨੈਕ ਪੱਟੀ ਬਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਨੈਕ ਪੱਟੀ ਵੀ ਪੂਰੀ ਟੱਚ ਹੈ ਜੀ ਇਦਾਂ।
ਹੈਂਡ ਵਰਕ ਟੱਚ ਹੈ ਜੀ ਨੈਕ ਪੱਟੀ। ਪ੍ਰਾਈਸ ਰਹਿਣ ਵਾਲੀ ਇਹਦੀ 700 ਰੁਪਏ। ਠੀਕ ਹੈ, 700 ਰੁਪਏ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਪੀਸ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਪੀਸ ਦੇਖੋ ਜੀ। ਅਗਲਾ ਪੀਸ ਰਹਿਣ ਵਾਲਾ ਪਿਓਰ ਕਰੇਵ ਦਾ, ਬਿਲਕੁਲ ਓਰੀਜਨਲ ਵਾਲੀ ਪਿਓਰ ਕਰੇਵ ਹੈ ਜੀ। ਦੇਖ ਸਕਦੇ ਹੋ ਉਹਦਾ ਘੇਰਾ ਦੇਖੋ ਕਿੰਨਾ ਸੋਹਣਾ ਜਿਹਾ ਰੈਡੀ ਹੋਇਆ, ਬਾਦਲੇ ਦਾ ਵਰਕ ਹੋਇਆ ਘੇਰੇ ਦੇ ਉੱਪਰ, ਦੇਖ ਸਕਦੇ ਹੋ ਉੱਪਰ। ਠੀਕ ਹੈ ਜੀ, ਬਹੁਤ ਪਿਆਰਾ ਘੇਰਾ ਰੈਡੀ ਹੋਇਆ ਵਾ, ਦੇਖ ਸਕਦੇ ਹੋ ਸਾਰੇ ਘੇਰੇ ਦੇ ਉੱਪਰ ਬੜਾ ਸੋਹਣਾ ਜਿਹਾ ਬਾਦਲੇ ਦਾ ਵਰਕ ਹੋਇਆ। ਦੇਖੋ ਐਦਾਂ ਦੇ ਜਿਹੜੇ ਘੇਰੇ ਰੈਡੀ ਹੋ ਰਹੇ ਆ, ਇਹਨਾਂ ਦਾ ਕਾਫੀ ਟ੍ਰੈਂਡ ਆ ਰਿਹਾ ਇਹ ਵਾਲੇ ਘੇਰਿਆਂ ਦਾ। ਬੜਾ ਪਿਆਰਾ ਜਿਹਾ ਸੋਹਣਾ ਜਿਹਾ ਬਾਦਲੇ ਵਰਕ ਨਾਲ ਆਊਟ ਲਾਈਨਿੰਗ ਕਰਕੇ, ਪੂਰਾ ਆਊਟ ਲਾਈਨਿੰਗ ਟੱਚ ਦੇ ਕੇ ਇਹਨੂੰ ਬੜਾ ਸੋਹਣਾ ਜਿਹਾ ਘੇਰਾ ਰੈਡੀ ਕੀਤਾ ਹੋਇਆ। ਦੇਖੋ ਇਹ ਵਾਲਾ ਆਉਣਾ ਸ਼ਰਟ ਦਾ ਘੇਰਾ, ਬਿਲਕੁਲ ਪਿਓਰ ਕਰੇਵ ਦੀ ਰਹਿਣ ਵਾਲੀ ਹੈ ਸ਼ਰਟ। ਦੇਖੋ ਬੈਕ ਵੀ ਇਹਦੀ ਇੱਦਾਂ ਬਣੀ ਹੋਈ ਹੈ, ਬੈਕ ਦੇ ਉੱਪਰ ਵੀ ਐਦਾਂ ਹੀ ਹੈਂਡ ਵਰਕ ਟੱਚ ਬਾਦਲੇ ਦਾ ਵਰਕ ਕੀਤਾ ਹੋਇਆ। ਦੇਖੋ ਜੀ, ਇਹ ਵਾਲੇ ਮੋਰ ਬਣੇ ਹੋਏ ਆ, ਬੜੇ ਸੋਹਣੇ ਜਿਹੇ ਬਣੇ ਹੋਏ ਆ। ਦੇਖੋ ਬਹੁਤ ਪਿਆਰਾ ਘੇਰਾ ਰੈਡੀ ਹੋਇਆ ਇਹਦਾ, ਬਿਲਕੁਲ ਪਿਓਰ ਕਰੇਵ ਦੀ ਸ਼ਰਟ ਰਹਿਣ ਵਾਲੀ ਹੈ। ਇਹ ਬੈਕ ਹੈ ਜੀ, ਇਹਦੀ ਬੈਕ ਵੀ ਇੱਦਾਂ ਹੀ ਰੈਡੀ ਹੋਈ ਹੈ ਤੇ ਫਰੰਟ ਵੀ ਰੈਡੀ ਹੋਇਆ, ਬੜਾ ਪਿਆਰਾ ਜਿਹਾ ਫਰੰਟ ਰੈਡੀ ਹੋਇਆ। ਪਿਓਰ ਕਰੇਵ ਦੀ ਰਹਿਣ ਵਾਲੀ ਹੈ ਸ਼ਰਟ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲੀ ਸ਼ਰਟ ਪਸੰਦ ਹੋਵੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬੜੀ ਸੋਹਣੀ ਜੀ ਲੁੱਕ ਹੈ ਸ਼ਰਟ ਦੀ। ਦੇਖੋ ਜੀ, ਬਹੁਤ ਪਿਆਰੀ ਸ਼ਰਟ ਹੈ। 750 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਦੇਖੋ ਕਿੰਨੀ ਪਿਆਰੀ ਸ਼ਰਟ ਹੈ, ਬੜਾ ਸੋਹਣਾ ਜਿਹਾ ਵਰਕ ਹੋਇਆ। ਦੇਖੋ ਤੁਸੀਂ ਇੱਦਾਂ ਦੇ ਵਰਕ ਕਰਵਾਉਣੇ ਹੋ, ਤੁਹਾਨੂੰ ਅਸੀਂ ਸਿਰਫ 750 ਦੇ ਵਿੱਚ ਬਿਲਕੁਲ ਪਿਓਰ ਕਰੇਵ ਦੀ ਬਾਦਲੇ ਵਰਕ ਦੇ ਨਾਲ ਟੱਚ ਹੈ ਜੀ, ਦੇ ਸਕਦੇ ਹਾਂ ਸ਼ਰਟ। ਦੇਖੋ ਇਹ ਵਾਲਾ ਆਉਣ ਵਾਲਾ ਬੈਕ, ਇਹਦੀ ਬੈਕ ਵੀ ਬੜੀ ਸੋਹਣੀ ਜੀ ਰੈਡੀ ਹੋਈ ਹੈ ਬਣ ਕੇ, ਬੜੀ ਪਿਆਰੀ ਜੀ ਬੈਕ ਹੈ ਬਣੀ ਹੋਈ ਹੈ। ਦੇਖੋ ਇਹ ਵਾਲੇ ਰਹਿਣ ਵਾਲੀ ਇਹਦੀਆਂ ਬਾਜ਼ੂ। ਠੀਕ ਹੈ ਜੀ, ਅਗਲਾ ਪੀਸ ਦੇਖੋ, 750 ਰੁਪਏ ਰਹੂਗੀ ਇਹਦੀ ਪ੍ਰਾਈਸ। ਇਹ ਵਾਲਾ ਦੇਖੋ ਜੀ, ਬਾਂਦਨੀ ਪ੍ਰਿੰਟ ਦੇ ਵਿੱਚ ਪਿਓਰ ਕਰੇਵ ਦੀ ਸ਼ਰਟ ਹੈ। ਇਹ ਨੀਚੇ ਘੇਰਾ ਰੈਡੀ ਹੋਇਆ ਇਹਦਾ, ਬੜਾ ਪਿਆਰਾ ਜਿਹਾ ਘੇਰਾ ਜੀ। ਉੱਪਰ ਆਉਣ ਵਾਲਾ ਇਹ ਵਾਲਾ ਬਾਰਡਰ ਬਾਂਦਨੀ ਪ੍ਰਿੰਟ ਦਾ ਰਹਿਣ ਵਾਲਾ ਪ੍ਰਿੰਟ। ਇਹ ਵਾਲਾ ਤੁਸੀਂ ਸ਼ਰਟ ਪੀਸ ਲੈ ਸਕਦੇ ਹੋ ਸਾਡੇ ਕੋਲੋਂ 500 ਦੇ ਵਿੱਚ। ਠੀਕ ਹੈ, 500 ਰੁਪਏ ਰਹਿਣ ਵਾਲੀ ਇਹ ਸ਼ਰਟ ਪੀਸ ਦੀ ਪ੍ਰਾਈਸ, ਬਾਂਦਨੀ ਪ੍ਰਿੰਟ ਦੇ ਵਿੱਚ ਹੈ। ਠੀਕ ਹੈ ਜੀ, ਅਗਲਾ ਸ਼ਰਟ ਪੀਸ ਤੁਹਾਨੂੰ ਦਿਖਾਉਣ ਲੱਗੀ ਹਾਂ ਜੀ। ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ, ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ। ਦੇਖੋ ਫਲਾਵਰ ਬਣਿਆ ਹੋਇਆ ਨੀਚੇ ਘੇਰੇ ਦੇ ਉੱਪਰ, ਉੱਪਰ ਤੱਕ ਇਹਦਾ ਘੇਰਾ ਜਾ ਰਿਹਾ। ਬੜੀ ਸੋਹਣੀ ਜੀ ਸ਼ਰਟ ਹੈ ਜੀ, ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਠੀਕ ਹੈ ਜੀ, ਇਹਦੀ ਵੀ ਪ੍ਰਾਈਸ ਰਹਿਣ ਵਾਲੀ ਹੈ 500 ਰੁਪਏ। ਪਿਓਰ, ਬਿਲਕੁਲ ਪਿਓਰ ਔਰਗੈਂਜ਼ਾ ਜੀ, ਸਾਡੇ ਕੋਲੋਂ ਬਾਏ ਕਰੋ ਇਹ ਵਾਲੀਆਂ ਸ਼ਰਟ, ਤੁਸੀਂ ਦੁਬਾਰਾ ਡਿਮਾਂਡ ਕਰੋਗੇ ਇਹਨਾਂ ਸ਼ਰਟਾਂ ਦੀ। ਪਾਰਟੀ ਵੇਅਰ ਸ਼ਰਟਾਂ ਰਹਿਣ ਵਾਲੀਆਂ। ਠੀਕ ਹੈ ਜੀ, ਇਹਦੀ ਬੈਕ ਫਰੰਟ ਵੀ ਸੇਮ ਰਹਿਣ ਵਾਲੀ ਹੈ। ਦੇਖੋ ਇਹ ਵਾਲੀ ਇਹਦੀ ਬੈਕ ਆਉਣ ਵਾਲੀ ਹੈ, ਬੈਕ ਫਰੰਟ ਰਹਿਣ ਵਾਲੀ ਹੈ ਸੇਮ। ਬੜੇ ਸੋਹਣੇ ਜਿਹੇ ਫਲਾਵਰ ਬਣੇ ਹੋਏ ਸ਼ਰਟ ਦੇ, ਬਿਲਕੁਲ ਪਿਓਰ ਔਰਗੈਂਜ਼ਾ ਦੀ ਸ਼ਰਟ ਹੈ ਜੀ। ਦਿਖਾਣੇ ਤੁਹਾਨੂੰ ਇਹਦੀ ਟੱਚ ਕਿੱਦਾਂ ਦੀ ਹੈ। ਦੇਖੋ ਇਹ ਵਾਲਾ ਆਉਣਾ ਇਹਦਾ ਘੇਰਾ, ਉੱਪਰ ਤੱਕ ਜਾ ਰਿਹਾ ਇਹਦਾ ਬਾਰਡਰ। ਬੈਕ ਦਿਖਾਉਣ ਲੱਗੇ, ਬੈਕ ਵੀ ਬੜੀ ਪਿਆਰੀ ਜੀ ਹੈ।
ਠੀਕ ਹੈ ਜੀ, ਇਹ ਵਾਲੀ ਆਉਣ ਵਾਲੀ ਇਹਦੀ ਬੈਕ, ਬੜੀ ਪਿਆਰੀ ਜੀ ਬੈਕ ਬਣੀ ਹੈ। 500 ਰੁਪਏ ਸਿਰਫ ਇਹਦੀ ਪ੍ਰਾਈਸ ਹੈ। ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਸ਼ਰਟ ਹੈ ਜੀ। ਇਹ ਵਾਲੀ ਸ਼ਰਟ ਦੇਖੋ, ਇਹ ਵੀ ਪਿਓਰ ਕਰੇਵ ਦੇ ਵਿੱਚ ਹੈ। ਬੜੀ ਸੋਹਣੀ ਜੀ ਰੈਡੀ ਹੋਈ ਹੈ ਬਣ ਕੇ। ਦੇਖੋ ਕਿੰਨੀ ਪਿਆਰੀ ਰੈਡੀ ਹੈ। ਸਾਡੇ ਕੋਲੇ ਬਾਟਮਾਂ ਹੁੰਦੀਆਂ ਇਦਾਂ ਦੀਆਂ, ਤੁਸੀਂ ਇਕੱਲਾ ਸ਼ਰਟ ਪੀਸ ਲੈ ਸਕਦੇ ਹੋ। ਉੱਪਰ ਤੱਕ ਦੇਖੋ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, 500 ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ। ਠੀਕ ਹੈ ਜੀ, ਅਗਲੀ ਸ਼ਰਟ ਰਹਿਣ ਵਾਲੀ ਹੈ, ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਹੈ। ਦੇਖੋ ਤੁਸੀਂ, ਬੜੀ ਸੋਹਣਾ ਜਿਹਾ ਹੈਂਡ ਵਰਕ ਹੋਇਆ ਪੂਰੀ ਸ਼ਰਟ ਦੇ ਉੱਪਰ। ਦੇਖੋ ਇਹ ਵਾਲਾ ਹੋਇਆ ਇਹਦਾ ਘੇਰਾ ਰੈਡੀ, ਦੇਖ ਸਕਦੇ ਹੋ ਤੁਸੀਂ, ਆਰੀ ਵਰਕ ਹੈ ਜੀ। ਦੇਖੋ ਇਹਦੇ ਉੱਪਰ, ਠੀਕ ਹੈ ਜੀ, ਹੈਂਡ ਵਰਕ ਹੈ ਘੇਰਾ ਇਹਦਾ, ਹੈਂਡ ਵਰਕ ਦੇ ਨਾਲ ਇਹਦਾ ਘੇਰਾ ਰੈਡੀ ਹੋਇਆ। ਦੇਖ ਸਕਦੇ ਹੋ ਘੇਰੇ ਦੇ ਉੱਪਰ ਆਰੀ ਵਰਕ ਕੀਤਾ ਗਿਆ। ਇਹ ਵਾਲਾ ਘੇਰਾ ਰੈਡੀ ਹੋਇਆ। ਇਹ ਸੈਂਟਰ 'ਚ ਫਲਾਵਰ ਆਉਣਾ ਜੀ, ਦੇਖੀ ਹੈਂਡ ਵਰਕ ਨਾਲ ਟੱਚ ਹੈ, ਗੋਟਾ ਪੱਤੀ ਵਰਕ ਹੋਇਆ। ਇਹ ਵਾਲੀ ਨੈਕ ਆ ਜੀ ਇਹਦੀ, ਬੜੀ ਪਿਆਰੀ ਜੀ, ਇਹ ਵੀ ਗੋਟਾ ਪੱਤੀ ਦੀ ਨੈਕ ਬਣੀ ਹੋਈ ਹੈ। ਪਿਓਰ ਔਰਗੈਂਜ਼ਾ ਦੇ ਵਿੱਚ ਸ਼ਰਟ ਹੈ ਜੀ, ਦੇਖ ਸਕਦੇ ਹੋ ਇਹ ਨੈਕ ਬਣਿਆ ਹੋਇਆ ਇਹਦਾ। ਠੀਕ ਹੈ ਜੀ, ਗੋਟਾ ਪੱਤੀ ਵਰਕ ਇਹਦੇ ਉੱਪਰ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਨੀਚੇ ਸੈਂਟਰ 'ਚ ਫਲਾਵਰ ਆਉਣਾ, ਇਹ ਨੀਚੇ ਘੇਰਾ ਰੈਡੀ ਹੋਇਆ। ਪਾਰਟੀ ਵੇਅਰ ਸ਼ਰਟ ਹੈ ਜੀ, ਪੂਰੀ ਪਾਰਟੀ ਵੇਅਰ ਸ਼ਰਟ ਹੈ, ਬਿਲਕੁਲ ਪਿਓਰ ਔਰਗੈਂਜ਼ਾ ਦੀ, ਤੇ ਪ੍ਰਾਈਸ ਰਹਿਣ ਵਾਲੀ 750। 750 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਿਲਕੁਲ ਹੈਂਡ ਵਰਕ ਟੱਚ ਹੈ ਜੀ, ਹੈਂਡ ਵਰਕ ਟੱਚ ਹੈ, ਪੂਰੀ ਪਾਰਟੀ ਵੇਅਰ ਸ਼ਰਟ ਹੈ ਜੀ। ਠੀਕ ਹੈ ਜੀ, ਇੱਕ ਹੋਰ ਸਾਡੇ ਕੋਲ ਇਦਾਂ ਦਾ ਸ਼ਰਟ ਪੀਸ, ਦੋ ਸ਼ਰਟ ਪੀਸ ਆ ਜੀ। ਦੇਖੋ ਇਹ ਸਾਡੇ ਕੋਲੇ 700 ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ। ਠੀਕ ਹੈ ਜੀ, ਇਹਦੀ ਬਾਜ਼ੂ ਵੀ ਬੜੀਆਂ ਸੋਹਣੀਆਂ ਤੇ ਰੈਡੀ ਹੋਈਆਂ। ਇਹ ਵਾਲਾ ਸੈਂਟਰ 'ਚ ਆਉਣਾ ਹੈਗਾ ਫਲਾਵਰ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਫਲਾਵਰ ਨੂੰ, ਗੋਟਾ ਪੱਤੀ ਵਰਕ ਹੈ ਜੀ ਫਲਾਵਰ ਦੇ ਉੱਪਰ। ਇਹ ਨੀਚੇ ਘੇਰੇ ਦੇ ਉੱਪਰ ਸੈਂਟਰ 'ਚ ਫਲਾਵਰ ਹੈ। ਇਹ ਨੈਕ ਬਣੀ ਹੋਈ ਹੈ, ਗੋਟਾ ਪੱਤੀ ਟੱਚ ਹੈ। ਠੀਕ ਹੈ ਜੀ, ਇਹ ਵਾਲਾ ਬਾਜ਼ੂ ਤੇ ਉੱਪਰ ਆਉਣਾ। ਸ਼ਰਟ ਰਹਿਣ ਵਾਲੀ ਹੈ ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ, 700 ਰੁਪਏ ਰਹਿਣ ਵਾਲਾ ਇਹਦਾ ਪ੍ਰਾਈਸ। ਪਾਰਟੀ ਵੇਅਰ ਸ਼ਰਟ ਹੈ ਜੀ। ਇਹ ਦੇਖੋ ਜੀ, ਇਹ ਵੀ ਪਿਓਰ ਕਰੇਵ ਦੇ ਵਿੱਚ ਸ਼ਰਟ ਹੈ। ਦੇਖੋ ਕਿੰਨਾ ਸੋਹਣਾ ਘੇਰਾ ਬਣਿਆ ਹੋਇਆ, ਬੜਾ ਪਿਆਰਾ ਜਿਹਾ ਘੇਰਾ ਹੈ। ਦੇਖ ਸਕਦੇ ਹੋ ਉੱਪਰ ਤੱਕ ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਸਿਰਫ 500 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਪਿਓਰ ਕਰੇਵ ਦੀ ਇਹ ਵਾਲੀ ਸ਼ਰਟ ਲੈ ਸਕਦੇ ਹੋ। ਬੜੀ ਸੋਹਣੀ ਜਿਹੀ ਸ਼ਰਟ ਹੈ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਬੈਕ ਫਰੰਟ ਰਹਿਣ ਵਾਲੀ ਇਹਦੀ ਬੈਕ ਸੇਮ। ਇਹ ਵਾਲੀ ਰਹਿਣ ਵਾਲੀ ਹੈ ਇਹਦੀ ਸ਼ਰਟ ਦੀ ਫਰੰਟ। ਬਹੁਤ ਪਿਆਰਾ ਪੀਸ ਹੈ। ਸ਼ਰਟ ਇਹਦੀ ਬੈਕ ਦਿਖਾਉਣ ਲੱਗਿਆ, ਕਲਰ ਦੇਖੋ ਬੜਾ ਪਿਆਰਾ ਜਿਹਾ।
ਦੇਖੋ, ਇਹ ਵਾਲੀ ਰਹਿਣ ਵਾਲੀ ਬੈਕ। 500 ਦੇ ਵਿੱਚ ਤੁਸੀਂ ਇਹ ਵਾਲਾ ਸ਼ਰਟ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਹੈ, ਬੜਾ ਸੋਹਣਾ ਜਿਹਾ ਦੇਖੋ ਰੈਡੀ ਹੋਈ ਹੈ ਸ਼ਰਟ। ਦੇਖੋ, ਇਹ ਵਾਲਾ ਆਉਣਾ ਸੈਂਟਰ ਦੇ ਵਿੱਚ ਫਲਾਵਰ, ਸੈਂਟਰ ਦੇ ਵਿੱਚ ਇਦਾਂ ਪੈਨਲਸ ਬਣੇ ਹੋਏ ਆ, ਉੱਪਰ ਨੈਕ ਰੈਡੀ ਹੋਇਆ, ਨੀਚੇ ਵੀ ਫਲਾਵਰ ਹੈ। ਪਿਓਰ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ ਪੀਸ 500 ਰੁਪਏ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਜੀ, ਬੜੇ ਪਿਆਰੇ ਜਿਹੇ ਰਹਿਣ ਵਾਲੇ ਸ਼ਰਟ ਪੀਸ, ਤੁਹਾਨੂੰ ਕੋਈ ਵੀ ਇਦਾਂ ਦੇ 500 ਦੇ ਵਿੱਚ ਇਦਾਂ ਦੇ ਸ਼ਰਟ ਪੀਸ ਬੜੇ ਪਿਆਰੇ ਪਿਆਰੇ ਪਾਰਟੀ ਵੇਅਰ ਕੋਈ ਨਹੀਂ ਦੇ ਸਕਦਾ ਜੀ। ਦੇਖੋ, ਬੜਾ ਪਿਆਰੀ ਜਿਹੀ ਨੈਕ ਬਣੀ ਹੋਈ ਉੱਪਰ, ਦੇਖੋ ਕਿੰਨੀ ਪਿਆਰੀ ਹੈ, ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਹੈ, ਗਰਲਿਸ਼ ਲੁੱਕ ਦੇ ਵਿੱਚ ਹੈ। ਦੇਖ ਸਕਦੇ ਹੋ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ, ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਹੈ। ਦੇਖੋ ਜੀ, ਕਲਰ ਦੇਖੋ, ਪੀਚ ਕਲਰ ਦੇ ਵਿੱਚ ਹੈ, ਪਿਓਰ ਔਰਗੈਂਜ਼ਾ ਦੇ ਵਿੱਚ ਹੈ। ਸਾਡੀ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਂਦੀ ਹੈ ਜੀ, ਪਰ ਅਸੀਂ ਤੁਹਾਡੇ ਵਾਸਤੇ ਜਿਹੜੀ ਚੀਜ਼ ਲੈ ਕੇ ਆਉਣੀ ਆ ਬੜੀ ਸੋਹਣੀ ਜਿਹੀ ਲੈ ਕੇ ਆਉਣੀ ਆ। ਦੇਖੋ, ਇਹ ਵਾਲਾ ਆਉਣਾ ਘੇਰੇ ਦੇ ਉੱਪਰ ਬਾਰਡਰ, ਇਹ ਉੱਪਰ ਆਉਣਾ ਫਲਾਵਰ। ਇਹ ਵੀ ਪਿਓਰ ਔਰਗੈਂਜ਼ਾ ਦੀ ਸ਼ਰਟ ਹੈ, ਬਿਲਕੁਲ 500 ਰੁਪਏ ਰਹਿਣ ਵਾਲਾ ਇਹਦਾ ਪ੍ਰਾਈਸ, 500 ਰੁਪਏ ਰਹਿਣ ਵਾਲਾ ਇਹਦਾ ਪ੍ਰਾਈਸ। ਬੜੀ ਪਿਆਰੀ ਜਿਹੀ ਸ਼ਰਟ ਹੈ, ਗਰਲਿਸ਼ ਲੁੱਕ ਹੈ, ਸੋਬਰ ਜਿਹੀ ਚੀਜ਼ ਹੈ ਜੀ। ਦੇਖੋ, ਬੈਕ ਫਰੰਟ ਰਹੂਗੀ ਸੇਮ। ਜਿਹੜੇ ਅਸੀਂ ਤੁਹਾਨੂੰ ਪੀਸ ਦਿਖਾਏ ਆ ਔਰਗੈਂਜ਼ਾ ਦੇ, ਬਿਲਕੁਲ ਓਰੀਜਨਲ ਵਾਲੀ ਔਰਗੈਂਜ਼ਾ ਜੀ ਇਹ। ਦੇਖੋ, ਇਹ ਆਉਣੀ ਬੈਕ, ਬੜਾ ਸੋਹਣਾ ਜਿਹਾ ਪੀਸ ਹੈ ਜੀ। ਠੀਕ ਹੈ, ਜਿਹੜਾ ਪੀਸ ਪਸੰਦ ਹੈ ਸਾਡੇ ਕੋਲੋਂ ਬਾਈ ਕਰ ਸਕਦੇ। ਅਗਲਾ ਪੀਸ ਚੈੱਕ ਕਰੋ ਜੀ। ਇਹ ਵਾਲਾ ਅਸੀਂ ਸ਼ਰਟ ਪੀਸ ਲੈ ਕੇ ਆਏ ਆ ਮਸਲੀਨ ਦੇ ਵਿੱਚ, ਇਹਦੀ ਵੀ ਪ੍ਰਾਈਸ 500 ਰਹਿਣ ਵਾਲੀ ਹੈ। ਦੇਖੋ, ਬੜਾ ਸੋਬਰ ਜਿਹਾ ਸੂਟ ਹੈ। ਇਹ ਵੇਖੋ, ਨੀਚੇ ਘੇਰਾ ਬਣਿਆ ਹੋਇਆ ਇਹਦਾ, ਜਿਗ ਜਾਏਗਾ ਉੱਪਰ ਸ਼ਰਟ ਦੇ ਵਿੱਚ, ਬੜੀ ਪਿਆਰੀ ਜਿਹੀ ਸ਼ਰਟ ਹੈ। ਜਿਹੜੇ ਅਸੀਂ ਤੁਹਾਨੂੰ ਪੀਸ ਦਿਖਾਏ ਬਿਲਕੁਲ ਫਰੈਸ਼ ਹੈ ਜੀ, ਬੜੀਆਂ ਸੋਹਣੀਆਂ ਸ਼ਰਟਾਂ ਰਹਿਣ ਵਾਲੀਆਂ ਇਹ। ਠੀਕ ਹੈ ਜੀ, ਐਦਾਂ ਦੀਆਂ ਸ਼ਰਟਾਂ ਸਾਡੇ ਕੋਲੇ ਕਾਫੀ ਆਣਗੀਆਂ। ਇਹਦੀ ਵੀ ਫਰੰਟ ਬੈਕ ਰਹਿਣ ਵਾਲੀ ਸੇਮ ਮਸਲੀਨ ਦੇ ਵਿੱਚ ਸ਼ਰਟ ਪੀਸ ਰਹਿਣ ਵਾਲਾ, ਪ੍ਰਾਈਸ ਰਹੂਗਾ ਸਿਰਫ 500 ਰੁਪਏ। ਇਹ ਵਾਲੀ ਆਉਣ ਵਾਲੀ ਹੈ ਬਾਜ਼ੂ। ਠੀਕ ਹੈ ਜੀ, ਇਹ ਬਾਜ਼ੂ ਆਉਣ ਵਾਲੀ ਹੈ। ਦੇਖ ਸਕਦੇ ਹੋ ਇਹਦਾ ਘੇਰਾ, ਬੜਾ ਪਿਆਰਾ ਜਿਹਾ ਘੇਰਾ ਜੀ। ਸਭ ਦੀਆਂ ਸ਼ਰਟਾਂ ਦੀ ਜਿਹੜੀ ਲੈਂਥ ਆ ਪੂਰੀ ਕੰਪਲੀਟ ਹੈ ਜੀ, ਜਿੰਨੀ ਮਰਜ਼ੀ ਤੁਸੀਂ ਲੈਂਥ ਰੈਡੀ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲੀ ਸ਼ਰਟ ਮਸਲੀਨ ਦੇ ਵਿੱਚ। ਅਗਲੀ ਸ਼ਰਟ ਦੇਖੋ ਜੀ, ਇਹ ਵੀ ਮਸਲੀਨ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ ਜੀ। ਨੀਚੇ ਦੇਖੋ ਇਹਦਾ ਘੇਰਾ ਕਿੰਨਾ ਸੋਹਣਾ ਰੈਡੀ ਹੋਇਆ। ਇਹ ਵਾਲਾ ਫਲਾਵਰ ਘੇਰੇ ਦੇ ਉੱਪਰ ਆਉਣਾ, ਇਹ ਵੀ ਹੈਂਡ ਵਰਕ ਟੱਚ ਹੈ, ਦੇਖ ਸਕਦੇ ਹੋ ਤੁਸੀਂ ਘੇਰਾ ਇਹਦਾ ਹੈਂਡ ਵਰਕ ਟੱਚ ਹੈ ਜੀ। ਠੀਕ ਹੈ ਜੀ, ਹੈਂਡ ਵਰਕ ਟੱਚ ਹੈ। ਇਹਦੀ ਬੈਕ ਫਰੰਟ ਵੀ ਸੇਮ ਬਣੀ ਹੋਈ ਹੈ। ਦੇਖੋ, ਇਹ ਵਾਲੀ ਇਹਦੀ ਬੈਕ ਆ, ਬੈਕ ਦੇ ਉੱਪਰ ਵੀ ਹੈਂਡ ਵਰਕ ਟੱਚ ਹੈ। ਨੀਚੇ ਘੇਰਾ ਦੇਖੋ, ਇਹਦੇ ਵੀ ਉੱਪਰ ਵੀ ਬਾਦਲੇ ਦਾ ਵਰਕ ਹੋਇਆ। ਦੇਖੋ ਘੇਰਾ ਦੇਖੋ ਇਹਦਾ ਰੈਡੀ ਹੋਇਆ ਵਾ।
ਠੀਕ ਹੈ ਜੀ, ਹੈਂਡ ਵਰਕ ਟੱਚ ਹੈ ਜੀ ਇਹ ਘੇਰਾ ਵੀ। ਬੜਾ ਪਿਆਰਾ ਸੋਹਣਾ ਜਿਹਾ ਪੀਸ ਰਹਿਣ ਵਾਲਾ। ਨੀਚੇ ਤੋਂ ਤੁਹਾਨੂੰ ਪਿੱਛੇ ਦਿਖਾ ਸਕਦੇ ਹਾਂ ਤੁਹਾਨੂੰ। ਮਸਲੀਨ ਦੇ ਵਿੱਚ ਰਹਿਣ ਵਾਲੀ ਸ਼ਰਟ, ਇਹ ਵਾਲੀਆਂ ਸਾਈਡ ਤੇ ਬਣੀਆਂ ਹੋਈਆਂ ਬਾਜੂ। ਕਲਰ ਦੇਖੋ, ਸੋਬਰ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਸ਼ਰਟ ਪੀਸ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਹੈ ਬੈਕ, ਇਹ ਵਾਲੀ ਬੈਕ ਰਹਿਣ ਵਾਲੀ ਹੈ। ਦੇਖੋ, ਬੜਾ ਸੋਹਣਾ ਜਿਹਾ ਪੀਸ ਹੈ। 500 ਦੇ ਵਿੱਚ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲੇ ਪੀਸ ਦੀ ਪ੍ਰਾਈਸ ਵੀ 500 ਰਹਿਣ ਵਾਲੀ ਹੈ। ਠੀਕ ਹੈ, ਮਸਲੀਨ ਦਾ ਪੀਸ ਰਹਿਣ ਵਾਲਾ ਜੀ। ਇਹ ਸਨ ਅੱਜ ਦੇ ਜਿਹੜੇ ਸਾਡੇ ਸ਼ਰਟ ਪੀਸ, ਬੜੇ ਸੋਹਣੇ ਜਿਹੇ ਸ਼ਰਟ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਜੇ ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸ਼ਰਟ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਮੈਸੇਜ ਕਰੋ, WhatsApp ਕਾਲ ਕਰੋ ਜੀ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।